ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਸਿੰਘ ਬਲਾਕ ਚੋਗਾਵਾਂ ਬੀ.ਡੀ.ਓ ਗੁਰਮੀਤ ਸਿੰਘ ਮੁਰਦਾਬਾਦ। ਮੁਰਦਾਬਾਦ। ਚੋਗਾਵਾਂ ਬਲਾਕ। ਵੇਖੋ ਜੀ, ਮਸਲਾ ਇਹੀ ਹੈ, ਸਰਦਾਰ ਗੁਰਮੀਤ ਸਿੰਘ ਚਾਹਲ ਜਿਹੜਾ ਡੀਡੀਪੀਓ ਆ, ਬੀਡੀਓ ਇੱਥੇ ਲੱਗਾ ਵਾ, ਇਸ ਬੰਦੇ ਨੇ ਬਹੁਤ ਵੱਡਾ ਘਪਲਾ ਕੀਤਾ ਇਸ ਬਲਾਕ ਦੇ ਵਿੱਚ, ਜਿਸ ਨੂੰ ਮੈਂ ਪੜਦਾ ਜਿਹੜਾ ਸੀ ਮੇਰੇ ਅਗਾੜੀ ਜਦੋਂ ਮੈਂ ਚੇਅਰਮੈਨ ਬਣਿਆ ਉਦੋਂ ਸਾਹਮਣੇ ਆਇਆ। ਸੰਮਤੀ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਜਦ ਉਸ ਟਾਈਮ ਮੈਂ ਆਪਣੇ ਅਕਾਊਂਟੈਂਟ ਨੂੰ ਪੁੱਛਿਆ, ਮੈਂ ਕਿਹਾ ਮੇਰੇ ਮੁਲਾਜ਼ਮ ਸਾਰੇ ਸੰਮਤੀ ਦੇ ਜਿਹੜੇ ਤਨਖਾਹਾਂ ਤੋਂ ਰਹਿ ਰਹੇ, ਪੈਸਾ ਕਿੱਥੇ ਆ? ਤੇ ਦੱਸਣ ਹੀ ਕੁਝ ਨਾ। ਜਦੋਂ ਮੈਂ ਇਨਕੁਆਇਰੀ ਕਰਾਈ, 45 ਲੱਖ ਰੁਪਈਆ ਜਿਹੜਾ ਸੀ ਗੁਰਮੀਤ ਸਿੰਘ ਬੀਡੀਓ ਨੇ ਜਿਹੜਾ ਸੀ ਜਾਅਲੀ ਤਰੀਕੇ ਦੇ ਨਾਲ ਜਿਹੜਾ ਸੀ ਸੰਮਤੀ ਦੇ ਅਕਾਊਂਟ ਚੋਂ ਕਢਾ ਲਿਆ। ਉਹਦੇ ਵਾਸਤੇ ਮੈਂ ਮੁੜ ਕੇ ਗੁਰਮੀਤ ਸਿੰਘ ਨੂੰ ਪੁੱਛਿਆ, ਮੈਂ ਕਿਹਾ 45,000 ਰੁਪਏ ਅੱਜ ਜਮ੍ਹਾਂ ਕਰਾ ਦਿੰਦੇ ਆ ਜੀ, ਕੱਲ੍ਹ ਕਰਾ ਦਿੰਦੇ ਆ। ਜਿਹਦੇ ਵਿੱਚ ਇਹਨੇ ਦੱਸਿਆ ਜੀ 3 ਲੱਖ ਰੁਪਈਆ ਜਿਹੜਾ ਉਹ ਅਕਾਊਂਟੈਂਟ ਗੁਰਵਿੰਦਰ ਸਿੰਘ ਜਿਹੜਾ ਉਹਨੇ ਲਿਆ ਵਾ। ਗੁਰਵਿੰਦਰ ਸਿੰਘ 3 ਲੱਖ ਰੁਪਈਆ ਮੈਨੂੰ ਦੁਬਾਰਾ ਜਮ੍ਹਾਂ ਕਰਾ ਗਿਆ। ਉਹਦੇ ਨਾਲ ਮੈਂ ਸੰਮਤੀ ਦੇ ਮੁਲਾਜ਼ਮਾਂ ਦੀ ਤਨਖਾਹਾਂ ਦਿੱਤੀਆਂ। ਇਸ ਬੰਦੇ ਨੂੰ ਮੈਂ ਬਾਰ-ਬਾਰ ਕਹਿੰਦਾ ਰਿਹਾ, ਮੈਂ ਕਿਹਾ ਉਹ ਪੈਸੇ ਦੇ ਹੋ, ਇਹਨੇ ਪੈਸੇ ਨਹੀਂ ਦਿੱਤੇ। ਉਸ ਤੋਂ ਬਾਅਦ ਇਸ ਬੰਦੇ ਨੇ ਜਿਹੜੇ ਪੈਸੇ ਆ ਉਹ ਨਜਾਇਜ਼ ਤਰੀਕੇ ਦੇ ਨਾਲ ਸਰਪੰਚਾਂ ਦੀਆਂ ਮਾਣ ਭੱਤੇ ਆਏ ਸੀ, ਉਹ ਵੀ ਕਢਾਏ, ਸੇਵਾਦਾਰਾਂ ਦੇ ਪੈਸੇ ਕਢਵਾਏ। ਜਾਅਲੀ ਤਰੀਕੇ ਦੇ ਨਾਲ 47 ਲੱਖ ਰੁਪਈਆ ਜਿਹੜਾ ਸੀ ਸੰਮਤੀ ਦੇ ਖਾਤੇ ਦੇ ਵਿੱਚ ਇਸ ਬੰਦੇ ਨੇ ਕਢਾਇਆ ਤੇ ਕਢਾਉਣ ਉਸ ਬੰਦੇ ਨੂੰ ਘੱਲਦਾ ਸੀ ਗੁਰਵਿੰਦਰ ਸਿੰਘ ਨੂੰ ਸਾਈਨ ਕਰਕੇ। ਇਹਦੇ ਤੇ ਮੈਂ ਪਰਚਾ ਵੀ ਕਰਾਇਆ। ਹੁਣ ਪਰਚੇ ਦੇ ਵਿੱਚੋਂ ਇਹ ਬੰਦਾ ਜਿਹੜਾ ਵਾ ਬੇਗੁਨਾਹ ਸਾਫ਼ ਆਪਣੇ ਆਪ ਨੂੰ ਕਰ ਗਿਆ, ਜਿਸ ਤਰ੍ਹਾਂ ਵੀ ਕਰਦੇ ਤੁਹਾਨੂੰ ਪਤਾ ਵਾ, ਪੁਲਿਸ ਨਾਲ ਮਿਲ ਕੇ ਜਾਂ ਕੁਝ ਵੀ ਕਰਕੇ ਇਸ ਬੰਦੇ ਨੇ ਉਸ ਬੰਦੇ ਤੇ ਸਾਰਾ ਭਾਰ ਇਹਨੇ ਸੁੱਟ ਦਿੱਤਾ। ਹੁਣ ਇਸ ਬੰਦੇ ਨੂੰ, ਐਡਾ ਕਰਪਟ ਬੰਦਾ ਵਾ, ਇਹਨੂੰ ਸਰਦਾਰ ਮਨਿਆਦੀਆਂ ਸਾਹਿਬ ਨੇ ਹਲਕਾ ਇੰਚਾਰਜ ਜਿਹੜੇ ਉਹਨੂੰ ਇੱਥੇ ਬੀਡੀਓ ਲਿਆ ਕੇ ਲਾਇਆ। ਜਿਹੜਾ 26 ਤਰੀਕ ਨੂੰ, ਇਹ 26 ਜਨਵਰੀ ਨੂੰ ਬੀਡੀਓ ਸਾਹਿਬ ਇੱਥੇ ਆਣ ਕੇ ਲੱਗੇ ਸੀ, 16 ਤਰੀਕ ਨੂੰ ਜਿਹੜਾ ਚੋਣ ਜਾਬਤਾ ਲੱਗਦਾ। ਉਸ ਤੋਂ ਬਾਅਦ ਆ ਜਾਅਲੀ ਤਰੀਕੇ ਦੇ ਨਾਲ ਇਹ ਬੰਦਾ ਜਿਹੜੇ ਆ ਪੈਸੇ ਅਕਾਊਂਟਾਂ ਦੇ ਵਿੱਚੋਂ ਕਢਾ ਰਿਹਾ ਵਾ। ਤੇ ਵੇਖੋ ਜਿਹੜੇ ਬੰਦੇ ਨੇ ਲਾਏ ਕਰਪਟ, ਗੁਰਮੀਤ ਸਿੰਘ ਬੀਡੀਓ ਅਟਾਰੀ ਤੋਂ ਖੜਿਆ 50 ਲੱਖ ਦਾ ਗਬਨ, ਭੁਪਿੰਦਰ ਸਿੰਘ ਖੜਿਆ ਉਹ ਵੀ 50 ਲੱਖ ਦਾ ਗਬਨ। ਸਾਰੇ ਬੰਦੇ ਜੇਲ੍ਹਾਂ ਚੋਂ ਆਏ ਆ ਤੇ ਜੇਲ੍ਹਾਂ ਚੋਂ ਆਣ ਕੇ ਕੋਈ ਗ੍ਰਾਮ ਸੇਵਕ ਲੱਗਾ, ਕੋਈ ਸੈਕਟਰੀ ਲੱਗਾ, ਉਹਨਾਂ ਨੂੰ 50-50 ਪਿੰਡ ਇਹਨੇ ਦੇ ਕੇ ਤੇ ਸਾਰਿਆਂ ਦੇ ਕੋਲੋਂ ਬੜੇ ਐ ਸੁਚੱਜੇ ਤਰੀਕੇ ਦੇ ਨਾਲ ਸਾਫ਼ ਸੁਥਰਾ ਬਣ ਕੇ ਪੈਸੇ ਅਕਾਊਂਟਾਂ ਚੋਂ ਕਢਾ ਕਢਾ ਕੇ ਦਿਖਾ ਰਿਹਾ ਤੇ ਮੌਕੇ ਦੇ ਵਿਧਾਇਕ ਨੂੰ ਭਰ ਰਿਹਾ ਤੇ ਉਹਦੀਆਂ ਮੱਤਾਂ ਕਰ ਰਿਹਾ ਵਾ ਤੇ ਦੂਜਿਆਂ ਬੰਦਿਆਂ ਦੇ ਉੱਤੇ ਨਜਾਇਜ਼ ਚਿੱਠੀਆਂ ਕੱਢ ਕੱਢ ਕੇ ਹਰਾਸਮੈਂਟ, ਜਿਨ੍ਹਾਂ ਦੀਆਂ ਜੂਸੀਆਂ ਵੀ ਨਿਕਲੀਆਂ ਉਹਨਾਂ ਨੂੰ ਵੀ ਚਿੱਠੀਆਂ ਕੱਢਣ ਡਿਆ ਵਾ ਤੇ ਦਬਾਅ ਬਣਾਇਆ ਉਹਨਾਂ ਨੂੰ। ਸਾਰੇ ਬੰਦੇ ਜਿਹੜੇ ਆ ਆਪ ਪਾਰਟੀ ਦੇ ਵਿੱਚ ਸ਼ਾਮਲ ਹੋ ਤੇ ਆਪ ਆਪ ਨੂੰ ਵੋਟਾਂ ਪਾਓ।
ਅੱਜ ਦਾ ਕੀ ਮਸਲਾ ਜਿਹੜਾ ਇੱਥੇ?
ਅੱਜ ਦਾ ਤਰੀਕਾ ਇਹ ਸੀ ਜੀ, ਮੈਨੂੰ ਇਹਨੇ ਬੜਾ ਦਬਾਅ ਬਣਾਇਆ, ਮੈਨੂੰ ਆਪ ਪਾਰਟੀ ਜੁਆਇਨ ਕਰ ਲਾ, ਜਿਹਦੇ ਉੱਤੇ ਮੈਂ ਚੇਅਰਮੈਨ ਜੀ ਤੁਹਾਡੇ ਨਾਲ ਪਿਛਲੀਆਂ ਗੱਲਾਂ ਭੁੱਲ ਜਾਂਦਾ, ਤੁਸੀਂ ਆਪ ਜੁਆਇਨ ਕਰ ਲਓ। ਮੈਂ ਇਹਨੂੰ ਕਿਹਾ ਮੈਂ ਆਪ ਜੁਆਇਨ ਕਦੀ ਨਹੀਂ ਕਰ ਸਕਦਾ, ਮੈਂ ਮਾਣਯੋਗ ਸਰਕਾਰੀਆ ਸਾਹਿਬ ਦੇ ਮੈਂ ਕੰਮਾਂ ਤੋਂ ਖੁਸ਼ ਆ, ਉਹਨਾਂ ਨੇ ਬਹੁਤ ਹਲਕੇ ਦਾ ਵਿਕਾਸ ਕਰਦੇ ਆ, ਮੈਂ ਉਹਦੇ ਨਾਲ ਆ।
ਮੈਂ ਐਵੇਂ ਕਿਸੇ ਬੰਦੇ ਦੇ ਨਾਲ ਨਹੀਂ ਤੁਰਦਾ, ਮੈਂ ਚੰਗੇ ਬੰਦੇ ਦੇ ਨਾਲ ਤੁਰਦਾ। ਮੈਂ ਪਾਰਟੀ ਜੁਆਇਨ ਨਹੀਂ ਕਰ ਸਕਦਾ। ਹਰ ਕੰਮ ਦੇ ਉੱਤੋਂ ਇਸ ਟਾਈਮ ਤੇ ਮੈਨੂੰ ਇਸ ਬੰਦੇ ਨੇ ਹਰਾਸਮੈਂਟ ਕਰ ਰਿਹਾ ਤੇ ਦਬਾਅ ਮੇਰੇ ਤੇ ਬਣਾਇਆ, ਮੈਂ ਕਿਸੇ ਤਰ੍ਹਾਂ ਪਾਰਟੀ ਛੱਡ ਕੇ ਤੇ ਆਪ ਪਾਰਟੀ ਜੁਆਇਨ ਕਰ ਲਵੇ। ਮੈਂ ਮਾਣਯੋਗ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਵਾਂ, ਆਪਦੇ ਹੱਥ 'ਚ ਇਸ ਟਾਈਮ ਪੰਜਾਬ ਦੀ ਸਾਰੀ ਤਾਕਤ ਆ। ਇਹ ਬੰਦਾ ਵੇਖੋ ਕਿਹੜੇ ਤਰੀਕੇ ਦੇ ਨਾਲ ਬੰਦਿਆਂ ਨੂੰ, ਸਾਡੇ ਸਰਪੰਚਾਂ ਨੂੰ ਹਰਾਸਮੈਂਟ ਕਰ ਰਿਹਾ ਹੈ। ਇਸ ਟਾਈਮ ਲੋਕ ਕੋਡ ਆਫ ਕੰਡਕਟ ਲੱਗਾ ਆ, ਚਿੱਠੀਆਂ ਕੱਢ ਕੱਢ ਕੇ ਜੂਸੀਆਂ ਨਿਕਲਿਆਂ ਨੂੰ ਤੰਗ ਕਰਕੇ ਸਰਪੰਚਾਂ ਨੂੰ ਦਬਾਅ ਬਣਾ ਕੇ ਉਹਨਾਂ ਨੂੰ ਤੇ ਆਪਦੇ ਵੱਲ ਜਿਹੜਾ ਵਾ ਪ੍ਰੇਰਨਾ ਕਰ ਰਿਹਾ ਵੋਟਾਂ ਪਾਉਣ ਦੀਆਂ। ਫਿਰ ਅੱਜ ਦੀ ਤਰੀਕ ਦੇ ਵਿੱਚ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ, 109 ਪੰਚਾਇਤਾਂ ਦੇ ਖਾਤੇ ਚੈੱਕ ਕੀਤੇ ਜਾਣ, ਸਾਰਿਆਂ ਦੇ ਉੱਤੇ ਜਾਅਲੀ ਤਰੀਕੇ ਦੇ ਨਾਲ ਪੈਸੇ ਕਢਾ ਕੇ ਤੇ ਗਬਨ ਕਰ ਗਿਆ ਵਾ। ਤੇ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀਨੀਅਰ ਅਫਸਰ ਸਾਡੇ ਕਿਉਂ ਸੁੱਤੇ ਆ। ਸਾਰੇ ਅਕਾਊਂਟ ਚੈੱਕ ਕਰ ਲਓ। ਕੱਲ੍ਹ ਜਿਹੜਾ ਵਾ ਪੈਸੇ ਭਿੰਡੀਆਂ ਸੈਦਾਂ ਦੇ ਨਿਕਲੇ ਆ, 5 ਲੱਖ ਰੁਪਈਆ, ਕੋਈ ਕੰਮ ਨਹੀਂ ਚੱਲ ਰਿਹਾ। ਇੱਕ 50 ਫੁੱਟ ਪੋਰੇ ਪਏ ਆ, ਪਰਸੋਂ ਜਸਰਾ ਹੁਰ ਦਾ 5 ਲੱਖ ਕਢਾਇਆ ਵਾ, ਕੋਈ ਕੰਮ ਨਹੀਂ ਚੱਲ ਰਿਹਾ। ਮੇਰੇ ਖੁਦ ਪਿੰਡ ਦੇ ਵਿੱਚ ਜਿਹੜਾ ਵਾ 16 ਲੱਖ ਰੁਪਈਏ ਦੇ ਕਰੀਬ ਇਹਨੇ ਕਢਾਏ ਆ, ਕੋਈ ਕੰਮ ਨਹੀਂ ਚੱਲਦਾ ਪਿਆ। ਇਹਨੂੰ ਵੇਖੋ ਆਣ ਕੇ। ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ, ਐਡਾ ਕਰਪਟ ਅਫਸਰ ਜਿਹੜਾ ਇੱਥੇ ਲਾਇਆ ਗਿਆ ਵਾ, ਜਿਹਨੂੰ ਕੋਈ ਡਰ ਹੀ ਨਹੀਂ, ਜਿਹਨੂੰ ਕੋਈ ਭੈ ਹੀ ਨਹੀਂ ਹੈਗਾ ਦੁਨੀਆ ਦਾ, ਲਾ ਦਾ ਨਹੀਂ ਹੈਗਾ, ਕਾਨੂੰਨ ਦਾ ਨਹੀਂ ਹੈਗਾ। ਮੇਰੇ ਕੋਲ ਸਾਰਾ ਰਿਕਾਰਡ ਆ, ਮੈਂ ਸਾਰਾ ਰਿਕਾਰਡ ਜਿਹੜਾ ਮੀਡੀਆ ਦੇ ਸਾਹਮਣੇ ਵਿਖਾ ਸਕਦਾ, ਇਹ ਬੰਦੇ ਦੇ ਉੱਤੇ ਕਿੰਨੇ ਪਰਚੇ ਆ ਤੇ ਕਿਹੜੇ ਕਿਹੜੇ ਤਰੀਕੇ ਦੇ ਨਾਲ।
ਅੱਜ ਦਾ ਕੀ ਮਸਲੇ ਪੈਲੀ ਦਾ ਤੁਹਾਡਾ ਕੀ ਮਸਲਾ ਹੈ ਜਿਹੜਾ ਪੈਲੀ ਦਾ?
ਵੇਖੋ ਜੀ, ਪੈਲੀ ਦਾ ਕੋਈ ਮਸਲਾ ਨਹੀਂ ਹੈਗਾ, ਪੈਲੀ ਮੇਰੀ ਮਾਲਕੀ ਆ, ਸੁਪਰੀਮ ਕੋਰਟ ਦਾ ਮੇਰਾ ਸਟੇ ਆ। 1993 ਦਾ ਲਿਆ ਕੇ ਇੱਕ ਫੈਸਲਾ ਲਿਆ ਕੇ ਤੇ ਉਹਦੇ ਉੱਤੇ ਮੈਨੂੰ ਬਣਾ ਕੇ ਮੇਰੇ ਤੇ ਦਬਾਅ ਬਣਾ ਕੇ ਕਹਿੰਦਾ ਮੈਂ ਦਖਲ ਲੈਣਾ ਵਾ, ਜਿਹਦੇ ਵਾਸਤੇ ਮਾਨਯੋਗ ਸਾਡੇ ਬਲਾਕ ਦੇ ਤੇ ਸਾਡੇ ਉਹ ਮਾਲ ਮਹਿਕਮੇ ਦੇ ਅਫਸਰ ਆਏ ਆ ਦਖਲ ਲੈਣ ਵਾਸਤੇ, ਜਿਨ੍ਹਾਂ ਨੂੰ ਮੈਂ ਆਪਣੇ ਡਾਕੂਮੈਂਟ ਜਾਂ ਸਟੇ ਵਿਖਾ ਕੇ ਵੀ ਤਾਂ ਆਖਿਆ ਮੇਰੀ ਮਾਲਕੀ ਆ, ਬਿਲਕੁਲ ਨਹੀਂ ਇੱਥੇ ਮੈਂ ਕਿਸੇ ਨੂੰ।
ਇੱਧਰ ਵੇਖਿਓ, ਇੱਧਰ ਵੇਖਿਓ ਜੋ। ਕਿੰਨਾ ਥਾਂ ਦੀ ਮਾਲਕੀ ਕਿੰਨਾ ਜੀ ਹੈ?
ਇਹ 46 ਕਨਾਲ 8 ਮਰਲੇ ਥਾਂ ਜੀ।
ਇਹ ਕਦੋਂ ਦਾ ਵਗਦਾ ਆ ਰਿਹਾ ਤੁਹਾਡੇ ਕੋਲ?
ਇਹ ਮੇਰੇ ਕੋਲ ਮੇਰੇ ਪਿਓ ਦਾਦਿਆਂ ਤੋਂ ਵਗਦਾ ਆਉਂਦਿਆ ਜੀ, ਕੋਈ 40-50 ਮੇਰੀ ਸੰਭਾਲ ਤੋਂ ਪਹਿਲਾਂ ਦਾ ਵਗਦਾ ਆਉਂਦਿਆ ਵਾ ਜੀ ਸਾਡੇ ਕੋਲ। ਅੱਜ ਇਹ ਮੇਰੇ ਤੇ ਇੰਨਾ ਦਬਾਅ ਬਣਾ ਕੇ
ਕਿਸ ਚੀਜ਼ ਦਾ ਦਬਾਅ ਬਣਾਉਣ ਡੇ ਆ?
ਮੇਰੇ ਕੋਲ ਪਹਿਲੀ ਕੋਲ ਪਰਚਿਆਂ ਦਾ ਕਰ ਰਿਹਾ ਵਾ ਮੇਰੇ ਤੇ, ਮੈਂ ਪਰਚੇ ਕਰਾਉਂਗਾ ਤੇਰੇ ਉੱਤੇ, ਕਿਉਂ ਮੇਰੀ ਵਾਈਫ ਜਿਹੜੀ ਉਹ ਪਿੰਡ ਦੀ ਸਰਪੰਚ ਆ, ਉਹਦੇ ਵਿੱਚ ਵੀ ਇਹਨੇ ਜਾਅਲੀ ਮੈਨੂੰ ਚਿੱਠੀਆਂ ਕੱਢੀਆਂ ਵਾ, ਜਿਹਦੀਆਂ ਮੇਰੀਆਂ ਜੂਸੀਆਂ ਵੀ ਨਿਕਲ ਚੁੱਕੀਆਂ ਵਾ। ਕੁਝ ਮੇਰੇ ਕੰਮ ਲੀਗਲ ਤੌਰ ਤੇ ਹੋ ਚੁੱਕੇ ਆ, ਜਿਨ੍ਹਾਂ ਦੀਆਂ ਮਿੰਨਤੀਆਂ ਕਰਕੇ ਮੈਂ ਸਰਕਾਰ ਕੋਲ ਪੈਸਾ ਲੈਣਾ ਵਾ। ਉਹਦੇ ਬਾਰੇ ਵੀ ਸਾਰਾ ਮੈਂ ਸਰਕਾਰ ਨੂੰ ਵੀ ਜਾਣੂ ਕਰਾਇਆ, ਡੀਸੀ ਸਾਹਿਬ ਨੂੰ ਵੀ ਚਿੱਠੀ ਦਿੱਤੀ ਆ, ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮੈਂ ਚਿੱਠੀ ਕੱਢੀ ਆ। ਪਰ ਇਹ ਸਾਰੀਆਂ ਚੀਜ਼ਾਂ ਤੋਂ ਬਾਵਜੂਦ ਇਹਨੇ ਇਸ ਮੇਰੇ ਤੇ ਦਬਾਅ ਬਣਾਇਆ ਵਾ, ਮੈਂ ਕਾਂਗਰਸ ਪਾਰਟੀ ਤੋਂ ਤੈਨੂੰ ਛੁਡਾ ਕੇ ਮੈਂ ਆਹ ਪਾਰਟੀ ਜੁਆਇਨ ਕਰਾਉਣੀ ਆ, ਜਿਹਦੇ ਵਾਸਤੇ ਮੈਂ ਆਪਣੀ ਜ਼ਮੀਰ ਤੇ ਖੜਾ ਵਾਂ। ਮੈਂ ਐਵੇਂ ਪਾਰਟੀਆਂ ਦੇ ਦਲ ਬਦਲੂ ਬੰਦਾ ਨਹੀਂ ਹੈਗਾ। ਅੱਜ ਇੱਧਰੋਂ ਅੱਜ ਇਹ ਦਬਾਉਣਗੇ, ਭਲਕੇ ਕੋਈ ਕੰਬਲ ਵਾਲਾ ਆਜੂ, ਪਰਸੋਂ ਕੋਈ ਆਜੂਗਾ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਆ। ਮਾਨਯੋਗ ਸਰਕਾਰੀਆ ਸਾਹਿਬ ਨੇ ਮੈਨੂੰ ਬਹੁਤ ਵਡਿਆਈ ਦਿੱਤੀ ਸੀ, ਜਿਹਦੇ ਕਰਕੇ ਉਹਨਾਂ ਮੈਨੂੰ ਸਰਪੰਚ ਵੀ ਬਣਾਇਆ, ਚੇਅਰਮੈਨ ਵੀ ਬਣਾਇਆ ਸੀ। ਪਰ ਉਹਨਾਂ ਦੀ ਮੈਂ ਇਸ ਗੱਲ ਤੋਂ ਖੁਸ਼ ਹਾਂ ਸਰ, ਜਿੰਨਾ ਉਹਨਾਂ ਵਿਕਾਸ ਕੀਤਾ ਤੇ ਉਹ ਕਰਾਉਂਦੇ ਆ। ਪਰ ਇਹ ਕਰਪਟ ਬੰਦਾ ਜਿਹੜਾ ਵਾ, ਇਹਨੇ ਸਾਡੇ ਬਲਾਕ ਦਾ ਸਤਿਆਨਾਸ਼ ਕਰ ਰੱਖਿਆ।
ਅੱਜ ਜਿਹੜੇ ਮਹਿਕਮੇ ਆਏ ਇਹਨਾਂ ਕੀ ਕਿਹਾ, ਕੀ ਵੇਖ ਕੇ ਗਏ ਤੁਹਾਡੇ ਕੋਲ?
ਇਹਨਾਂ ਨੇ ਮੇਰੇ ਕੋਲ, ਮੈਂ ਮੌਕੇ ਦਾ ਆਪਣੇ ਡਾਕੂਮੈਂਟ ਵਿਖਾਏ ਆ ਜੀ ਇਹਨਾਂ ਨੂੰ। ਮੇਰੇ ਆ ਡਾਕੂਮੈਂਟ ਜੋ ਮੇਰੇ ਕੋਲ ਆ, ਮੇਰੇ ਕੋਲ ਪੈਲੀ ਦਾ ਰਜਿਸਟਰ ਹੀ ਨਹੀਂ ਬਣਦਾ, ਕਿਵੇਂ ਦਖਲ ਲੈ ਲਓਗੇ ਤੁਸੀਂ? ਉਹ ਮਾਣਯੋਗ ਗਰਦੌਰ ਸਾਹਿਬ, ਕਾਨੂੰਗੋ ਸਾਹਿਬ ਆਏ ਆ, ਉਹਨਾਂ ਨੇ ਕਾਗਜ਼ ਵੇਖ ਕੇ ਕਹਿੰਦੇ ਅਸੀਂ ਆਪਣੇ ਕਾਗਜ਼ਾਂ ਦੀ ਸਕਰੀਨਿੰਗ ਕਰ ਲੈਂਦੇ ਆ, ਠੀਕ ਆ, ਜੇ ਤੁਹਾਡੇ ਹੱਕ ਦੇ ਵਿੱਚ ਤੇ ਕੋਈ ਦਖਲ ਨਹੀਂ ਹੋਊ।
ਕੀ ਮੰਗ ਕਰਦੇ ਤੁਸੀਂ ਹੁਣ? ਕੀ ਕਿਸ ਤਰ੍ਹਾਂ
ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਆ, ਆਹ ਜਿਹੜਾ ਕਰਪਟ ਬੀਡੀਓ ਵਾ, ਜਿਹਨੇ ਮੁਲਾਜ਼ਮ ਵਿਚਾਰੇ ਮਾਰ ਘੱਤੇ ਆ, ਜਿਹਨੇ ਮੁਲਾਜ਼ਮਾਂ ਦੇ ਮਾਣ ਭੱਤੇ ਖਾਧੇ ਆ, ਜਿਹਨੇ ਪੰਚਾਇਤਾਂ ਦਾ ਪੈਸਾ ਗਲਤ ਤਰੀਕੇ ਦੇ ਨਾਲ 109 ਪੰਚਾਇਤਾਂ ਨੂੰ ਕੱਢ ਕੇ ਖੜਿਆ, ਜਿਹੜਾ ਕੋਡ ਆਫ ਕੰਡਕਟ ਦੀ ਅੱਜ ਤੱਕ ਪਰਵਾਹ ਨਹੀਂ ਕਰ ਰਿਹਾ, ਇਹ ਬੀਡੀਓ ਸਸਪੈਂਡ ਕਰਕੇ ਤੇ ਘਰ ਬਹਾਇਆ ਜਾਵੇ। ਜੇ ਮਾਣਯੋਗ ਆ ਚੋਣ ਕਮਿਸ਼ਨ ਨਾ ਇਸ ਚੀਜ਼ ਦਾ ਲਊਗਾ ਸਟੈਂਡ, ਮੈਂ ਆਪ ਜੀ ਦੇ ਇਸੇ ਵੀਡੀਓ ਦੇ ਲਿਖ ਕੇ ਜਰੀਏ ਮੈਂ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹੁੰਚੇ ਜੇ ਤੇ ਕੀ ਅੱਜ ਆਪਾਂ?
ਪਿੰਡ ਵਣੀਏਕੇ ਦੇ ਵਿੱਚ ਕੀ ਮਸਲਾ ਹੈ ਜੀ?
ਹਾਂਜੀ।
ਵਣੀਏਕੇ ਸਾਨੂੰ ਡੀਡੀਪੀਓ ਸਾਹਿਬ ਵੱਲੋਂ ਇੱਕ ਦਖਲ ਦੀ ਕਾਰਵਾਈ ਕਰਨ ਦਾ ਆਰਡਰ ਸੀਗਾ। ਇੱਥੇ ਮੌਕੇ ਤੇ ਆਏ ਆ ਤੇ ਸਰਦਾਰ ਹਰਭੇਜ ਸਿੰਘ ਹੁਣਾਂ ਨੇ, ਚੇਅਰਮੈਨ ਸਾਹਿਬ ਹੋਰਾਂ ਨੇ ਸਾਨੂੰ ਸੁਪਰੀਮ ਕੋਰਟ ਦੇ ਆਰਡਰ ਦੀ ਇੱਕ ਕਾਪੀ ਦਿੱਤੀ ਹੈ। ਉਹਦੇ ਮੁਤਾਬਕ ਅਸੀਂ ਅਫਸਰਾਂ ਨੂੰ ਲਿਖ ਦਿੱਤਾ ਕਿ ਜੋ ਅਫਸਰ ਸਾਨੂੰ ਹੁਕਮ ਦੇਣਗੇ, ਉਹਦੇ ਮੁਤਾਬਕ ਅਗਲੀ ਨੈਕਸਟ ਕਾਰਵਾਈ ਹੋਏਗੀ।
ਮਾਨਯੋਗ ਕਲੈਕਟਰ ਕਮ ਡੀਡੀਪੀਓ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਵੱਖ-ਵੱਖ ਗ੍ਰਾਮ ਪੰਚਾਇਤਾਂ ਦੇ ਦਖਲ ਵਾਰੰਟ ਤਹਿਸੀਲਦਾਰ ਲੋਪੋਕੇ ਦੇ ਨਾਮ ਤੇ ਜਾਰੀ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਗ੍ਰਾਮ ਪੰਚਾਇਤ ਵਣੀਕੇ ਦੀ ਜ਼ਮੀਨ ਦਾ ਦਖਲ ਲੈਣ ਲਈ ਮਾਲ ਮਹਿਕਮੇ ਵੱਲੋਂ ਮਿਤੀ 16/4/24 ਫਿਕਸ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਮਾਲ ਵਿਭਾਗ ਦੇ ਅਧਿਕਾਰੀ ਅਤੇ ਪ੍ਰਬੰਧਕ ਤੇ ਹੋਰ ਕਰਮਚਾਰੀ ਮੌਕੇ ਤੇ ਦਖਲ ਲੈਣ ਲਈ ਪਹੁੰਚੇ ਸਨ। ਨਜਾਇਜ਼ ਕਬਜ਼ੇ ਵੱਲੋਂ ਮੌਕੇ ਤੇ ਅਦਾਲਤ ਦਾ ਸਟੇਅ ਪੇਸ਼ ਕੀਤਾ ਗਿਆ ਸੀ, ਜਿਸ ਕਾਰਨ ਦਖਲ ਦੀ ਕਾਰਵਾਈ ਨਹੀਂ ਹੋ ਸਕੀ।